ਗੁਰੂ ਗੋਬਿੰਦ ਸਿੰਘ ਜੀ ਨੇ ਇਹੀ ਬਚਨ ਕੀਤਾ ਨਾ ਕਿ ਮੈਨੂੰ ਸਿੱਖ ਪਿਆਰਾ ਨਹੀਂ, ਮੈਨੂੰ ਤਾਂ ਸਿੱਖ ਦੀ ਰਹਿਤ ਪਿਆਰੀ ਹੈ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬੈ ਉਸ ਕਾ ਚੇਰਾ। ਚੇਰਾ ਕਹਿੰਦੇ ਨੇ ਚੇਲੇ, ਕਿ ਜਿਹੜਾ ਸਿੱਖ ਰਹਿਤ ਰੱਖਦਾ ਹੈ ਉਹ ਮੇਰਾ ਮਾਲਕ ਹੈ ਤੇ ਮੈਂ ਉਹਦਾ ਚੇਲਾ ਬਣਨ ਨੂੰ ਤਿਆਰ ਹਾਂ। ਮਹਾਰਾਜ ਕਹਿੰਦੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮਹਾਰਾਜ ਕਹਿੰਦੇ ਮੈਨੂੰ ਸਿੱਖ ਨਹੀਂ ਪਿਆਰਾ, ਮੈਨੂੰ ਸਿੱਖ ਦੀ ਰਹਿਤ ਪਿਆਰੀ ਹੈ। ਭਾਵ ਜਿਹੜਾ ਸਿੱਖ ਰਹਿਤ ਰੱਖਦਾ ਉਹ ਪਿਆਰਾ ਹੈ, ਰਹਿਤ ਕਰਕੇ ਪਿਆਰਾ ਹੈ। ਮਹਾਰਾਜ ਕਹਿੰਦੇ ਜੇ ਰਹਿਤ ਕੋਈ ਨਹੀਂ ਰੱਖੀ ਤੇ ਸਿੱਖ ਕਹਾਈ ਜਾਵੇ, ਮਹਾਰਾਜ ਕਹਿੰਦੇ ਮੈਨੂੰ ਨਹੀਂ ਪਿਆਰਾ। ਗੁਰਮੁਖ ਹੈ, ਰਹਿਤ ਰੱਖਦਾ ਹੈ, ਉਹ ਇਕੱਲਾ ਕਹਿੰਦਾ ਹੀ ਨਹੀਂ, ਉਹਦੀ ਕਹਿਣੀ ਤੇ ਕਥਨੀ ਇੱਕ ਹੁੰਦੀ ਹੈ ਤੇ ਗੁਰੂ ਦੇ ਦਰ ਤੇ ਪ੍ਰਵਾਨ ਵੀ ਹੁੰਦਾ ਹੈ। ਮਨ ਦੇ ਪਿੱਛੇ ਲੱਗਣ ਵਾਲਾ ਬੰਦਾ ਕਹਿੰਦਾ ਹੀ ਕਹਿੰਦਾ ਹੁੰਦਾ ਹੈ, ਮਹਾਰਾਜ ਕਹਿੰਦੇ ਉਹ ਕਰਦਾ ਨਹੀਂ ਹੁੰਦਾ। ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ। ਸਤਿਗੁਰੂ ਕਹਿੰਦੇ ਮਨਮੁਖ ਬੰਦਾ ਕਥਦਾ ਹੀ ਹੈ, ਕਹਿੰਦਾ ਹੀ ਹੈ, ਰਹਿਤ ਕੋਈ ਨਹੀਂ ਰੱਖਦਾ। ਜਿਹੜਾ ਰਹਿਤ ਰੱਖਦਾ ਹੈ, ਮਹਾਰਾਜ ਕਹਿੰਦੇ ਉਹ ਮੈਨੂੰ ਬੜਾ ਪਿਆਰਾ ਹੈ, ਉਹ ਸਿੱਖ ਮੈਨੂੰ ਬੜਾ ਪਿਆਰਾ ਹੈ, ਉਹ ਮੇਰਾ ਸਾਹਿਬ ਬਣ ਜਾਵੇ, ਮੈਂ ਉਹਦਾ ਚੇਲਾ ਬਣਨ ਨੂੰ ਤਿਆਰ ਹਾਂ, ਰਹਿਤ ਕਰਕੇ ਪਿਆਰਾ ਹੈ। ਤੇ ਜੇ ਤੇਰੀ ਰਹਿਤ ਨਹੀਂ ਤੇ ਮਾਫ ਕਰਨਾ, ਤੂੰ ਪਿਆਰਾ, ਰਹਿਤ ਕਰਕੇ ਪਿਆਰਾ ਹੈ। ਮਹਾਰਾਜ ਕਹਿੰਦੇ ਜੱਗ ਦਾ, ਸੰਸਾਰ ਦਾ ਸੁੱਖ ਉਹ ਭੋਗੇਗਾ ਜਿਹੜਾ ਰਹਿਤ ਰੱਖੇਗਾ। ਇਸ ਲੋਕ ਦੇ ਸੁੱਖ ਵੀ ਉਹਦੇ ਕੋਲ ਹੋਣਗੇ ਤੇ ਪਰਲੋਕ ਦੇ ਸੁੱਖ ਵੀ ਉਹਦੇ ਕੋਲ ਹੋਣਗੇ। ਉਸੇ ਸਿੱਖ ਦੇ ਲੋਕ ਪਰਲੋਕ ਨੂੰ ਗੁਰੂ ਸਵਾਰਦਾ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਵਾਰੈ। ਮਹਾਰਾਜ ਦੀ ਬਾਣੀ ਦੇ ਬਚਨ। ਕਹਿੰਦੇ ਇਸੇ ਸਿੱਖ ਦਾ ਲੋਕ ਪਰਲੋਕ ਹੈ, ਜਿਹੜਾ ਸਿੱਖ ਰਹਿਤ ਰੱਖਦਾ ਹੈ, ਕਹਿਣੀ ਕਥਨੀ ਦਾ ਪੂਰਾ ਹੈ, ਉਹ ਇੱਥੇ ਵੀ ਸੁਖੀ ਹੈ ਭਾਈ ਤੇ ਰੱਬ ਦੀ ਦਰਗਾਹ ਵਿੱਚ ਵੀ ਸੁਖੀ ਹੈ। ਜਿਹੜਾ ਇੱਥੇ ਕਹਿੰਦਾ ਹੀ ਕਹਿੰਦਾ ਹੈ, ਰਹਿਤ ਕੋਈ ਨਹੀਂ ਰੱਖਦਾ, ਇੱਕ ਦਿਨ ਉਹ ਪ੍ਰਗਟ ਹੋ ਜਾਂਦਾ ਹੈ ਭਾਈ ਕਿ ਬੰਦਾ ਤਾਂ ਕਹਿੰਦਾ ਹੀ ਕਹਿੰਦਾ ਹੈ, ਜੋ ਕਹਿੰਦਾ ਉਹਨੂੰ ਕਮਾਉਂਦਾ ਨਹੀਂ ਹੈ। ਫਿਰ ਲੋਕ ਉਹਦੇ ਕਹੇ ਤੇ ਵੀ ਕੋਈ ਬਹੁਤਾ ਪ੍ਰਭਾਵਿਤ ਨਹੀਂ ਹੁੰਦੇ ਹੁੰਦੇ, ਸਮਝ ਜਾਂਦੇ ਨੇ ਕਿ ਇਹਦੇ ਕੋਲ ਤਾਂ ਕਹਿਣੀਆਂ ਕਹਿਣੀਆਂ ਨੇ, ਕਰਨੀ ਇਹਦੇ ਕੋਲ ਕੋਈ ਨਹੀਂ ਹੈ। ਤੇ ਜਿਹੜਾ ਕਹਿੰਦਾ ਤੇ ਕਰਦਾ ਹੈ, ਉਹ ਤੇ ਵਿਸ਼ਵਾਸ ਵੀ ਰੱਖਦਾ ਹੈ ਸੰਸਾਰ ਦਾ ਹਰ ਇੱਕ ਬੰਦਾ ਕਿ ਭਾਈ ਜੋ ਇਹ ਕਹਿੰਦਾ ਹੈ ਉਹ ਕਰਦਾ ਵੀ ਹੈ। ਸਿੱਖ ਜੇ ਕਹਿੰਦਾ ਹੈ ਤੇ ਉਹਨੂੰ ਕਮਾਵੇ ਵੀ, ਤੇ ਗੁਰੂ ਕਹਿੰਦੇ ਨੇ, ਕਹਿੰਦੇ ਉਹ ਫਿਰ ਮੈਨੂੰ ਪਿਆਰਾ ਹੈ। ਜੋ ਗੁਰੂ ਨੇ ਰਹਿਤ ਰੱਖੀ ਹੈ, ਉਸ ਰਹਿਤ ਦੇ ਉੱਪਰ ਚੱਲ ਕੇ ਜਦੋਂ ਸਿੱਖ ਆਪਣਾ ਜੀਵਨ ਗੁਜ਼ਾਰਦਾ ਹੈ, ਫਿਰ ਗੁਰੂ ਨੂੰ ਬਹੁਤ ਪਿਆਰਾ ਹੋ ਜਾਂਦਾ ਹੈ, ਗੁਰੂ ਉਹਨੂੰ ਬਹੁਤ ਪਿਆਰ ਕਰਦਾ ਹੈ।